ਬੂਟੇ ਬਾਈ, ਬੂਟਾ ਉਮਰੀਆਣਾ ਜੀ, ਆਓ ਫਾਈਨਲ ਬੋਲੋ ਅਮਰੀਕ ਤੇ ਬੂਟਾ ਉਮਰੀਆਣਾ। ਲਓ ਜੀ, ਮੈਚ ਸ਼ੁਰੂ ਹੋ ਗਿਆ। ਆਓ ਜੀ ਅਮਰੀਕ ਜੀ।
ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਮੈਚ ਲਈ। ਲੈ ਵੀ ਅਮਰੀਕ ਸ਼ਹਿਜ਼ਾਦ ਆ ਗਿਆ। ਆ ਦੂਸਰਾ ਮਾਈਕ, ਮੇਰੀ ਬੇਨਤੀ ਪਲੀਜ਼।
ਰਿੱਕੀ ਵੱਲੋਂ ਅੰਬੇ ਦੀਆਂ ਤਿੰਨ ਰੇਡਾਂ ਤੇ
ਰਿੱਕੀ ਸਾਡੇ ਭਰਾ ਵੱਲੋਂ, ਰਿੱਕੀ ਹਾਂਸ ਵੱਲੋਂ ਅੰਬੇ ਦੀਆਂ ਤਿੰਨ ਰੇਡਾਂ $100 ਦੀਆਂ ਹੋਣਗੀਆਂ, ਤਿੰਨ ਰੇਡਾਂ $100 ਦੀਆਂ ਹੋਣਗੀਆਂ। ਆਓ ਅੱਜ ਦੇ ਦਿਨ ਦਾ ਬਹੁਤ ਵੱਡਾ ਫਾਈਨਲ, ਅਮਰੀਕ ਰੇਡ ਪੈ ਰਹੀ ਆ ਤੇ ਕਰੀਏ ਗੱਲ।
ਆਓ ਰੇਡ ਕਹਿੰਦੇ ਬਰਿੰਦਰ ਦੀ ਪੈ ਰਹੀ ਹੈ। ਜਲਾਲ ਦੇ ਮੇਲੇ ਦਾ ਕਹਿੰਦੇ ਫਾਈਨਲ ਮੈਚ ਜਿਹੜਾ ਉਹ ਧੂਮ ਧੜੱਕੇ ਦੇ ਨਾਲ ਸ਼ੁਰੂ ਹੋ ਗਿਆ ਮੇਰੇ ਮਿੱਤਰੋ। ਲਓ ਕਹਿੰਦੇ ਬਰਿੰਦਰ ਕਬੱਡੀ ਪਾ ਰਿਹਾ, ਬਹੁਤ ਵੱਡੀ ਮੁਬਾਰਕਬਾਦ ਹੈ ਰੁਪਿੰਦਰ ਨੂੰ ਤੇ ਰੁਪਿੰਦਰ ਕਹਿੰਦਾ ਮੇਰੇ ਪਿੰਡ ਨੂੰ ਮੁਬਾਰਕਾਂ ਦੇ ਦਿਓ। ਉਹ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਬਾਈ। ਅਜਮੇਰ ਦੇ ਪਿੰਡ ਰੌਣਕਾਂ ਨੇ, ਕਿਉਂਕਿ ਕੌਡੀ ਦੇ ਵਿੱਚ ਕਹਿੰਦੇ ਜਲਾਲ ਜਲਾਲ ਹੋਈ, ਰੁਪਿੰਦਰ ਨੇ ਮੈਕ ਫੜਿਆ ਫਿਰ ਜਲਾਲ ਜਲਾਲ ਹੋਈ। ਉਹ ਪਹਿਲਾਂ ਕਹਿੰਦੇ ਕੁਲਦੀਪ ਮਾਣਕ ਜੀਆਂ ਦੀ ਗੱਲ ਚੱਲੇ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ ਇਹ ਉਹਦੇ ਰੰਗ ਨੇ। ਉਸਤਾਦਾ ਸ਼ਾਜੀ ਆ ਗਿਆ।
ਉਧਰ ਕਹਿੰਦੇ ਸ਼ਹਿਜ਼ਾਦ ਕਬੱਡੀ ਪਾ ਰਿਹਾ ਹੈ। ਗੁਰਜੀਤ ਨੰਨੜ ਜੀ ਵਿਸ਼ੇਸ਼ ਤੌਰ ਤੇ ਪੁੱਜੇ, ਧੰਨਵਾਦ। ਆ ਵਿੱਕੀ ਹਰੀਕੇ ਕਲਾਂ ਵਾਲਾ ਮੇਰੇ ਮਿੱਤਰੋ, ਅੱਜ ਦੇ ਦਿਨ ਦਾ ਅੱਠ ਜਲਾਲਾਂ ਦਾ ਕਹਿੰਦੇ ਵੱਡਾ ਰੋਲ, ਸਮੁੱਚੇ ਜਲਾਲ ਨਗਰ ਦਾ, ਅਜਮੇਰ ਵੀਰ ਦਾ, ਰੁਪਿੰਦਰ ਜੀ ਦਾ, ਸਾਰੇ ਸਹਿਯੋਗੀਆਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਛੰਨਾ ਵਾਲਾ, ਛੰਨਾ ਵਾਲਾ 5000, ਅੰਬੇ ਦੀਆਂ ਤਿੰਨ ਰੇਡਾਂ, ਬਲਜਿੰਦਰਾ ਭਿੰਡਰ, ਦਵਿੰਦਰ ਪੰਨੂ ਤੇ ਅਜਮੇਰ ਜਲਾਲ ਇਹਨਾਂ ਵੱਲੋਂ। ਪਹਿਲਾ ਪ੍ਰਾਈਜ਼ ਬਲਜਿੰਦਰਾ ਭਿੰਡਰ ਇੰਗਲੈਂਡ, ਦੂਜਾ ਪ੍ਰਾਈਜ਼ ਤੇ ਪਹਿਲਾ ਪ੍ਰਾਈਜ਼ ਮੇਜਰ ਬਰਾੜ ਤੇ ਕਰਮਪਾਲ ਸਿੱਧੂ ਲੰਡੇ ਕੇ ਉਹਨਾਂ ਵੱਲੋਂ।
ਲੰਡੇ ਕੇ, ਲੰਡੇ ਕੇ, ਇੱਕ ਨੂੰ ਲੰਡੇ ਕੇ ਆ ਜਾਓ, ਲੰਡੇ ਕੇ, ਲੰਡੇ ਕੇ, ਇੱਕ ਨੂੰ ਲੰਡੇ ਕੇ ਆ ਜਾਓ। ਪਹਿਲਾ ਪ੍ਰਾਈਜ਼ ਮੇਜਰ ਸਿੰਘ ਬਰਾੜ ਤੇ ਕਹਿੰਦੇ ਨਾਲ ਕਰਮਪਾਲ ਸਿੱਧੂ ਹੈ, ਉਹਨਾਂ ਵੱਲੋਂ ਹੈ। ਦੂਜਾ ਪ੍ਰਾਈਜ਼ ਕਹਿੰਦੇ ਬਾਈ ਬਲਜਿੰਦਰ ਦਾ ਦਿਲੋਂ ਧੰਨਵਾਦ ਹੈ। ਆ ਸਾਲ ਝੋਟੀ ਦਾ ਮੇਲਾ, ਅਗਲਾ ਸਾਲ 2026 ਚੜੂ। ਉਹ ਪਤਾ ਨਹੀਂ ਬੂਟਿਆ ਕੀ ਹੋਣਾ।
ਆਓ ਕਹਿੰਦੇ ਉਹਦੇ ਰਿਕਾਰਡ ਬਣ ਗਏ, ਜੋ ਹੋਊਗਾ ਉਹਦੇ ਰਿਕਾਰਡ ਬਣ ਗਏ। ਆਹ ਸ਼ੰਕਰਪੁਰੀਆ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਪਈਆਂ, ਇੱਕ ਪਾਸੇ ਵਰਿੰਦਰ ਹਰੀਕੇ ਕਲਾਂ ਵਾਲਾ। ਆਓ ਚੋਟੀ ਦਾ ਮੁਕਾਬਲਾ, ਚੋਟੀ ਦਾ ਮੁਕਾਬਲਾ ਜਲਾਲ ਦੇ ਵਿੱਚ ਸਿਰਾ ਲੱਗ ਗਿਆ ਮੇਰੇ ਮਿੱਤਰੋ। ਆਓ ਸਿਰਾ ਲੱਗ ਗਿਆ, ਐਨ ਕਮਾਲ ਹੋਈ ਹੈ। ਵੱਡੇ ਵੱਡੇ ਮੱਲ ਆ ਦੋ ਟੀਮਾਂ 'ਚ, ਪਰ ਜਗਨੰਦਨ 17 ਜੀ ਕਹਿੰਦੇ ਵੱਡੇ ਵੱਡੇ ਖੇਡੇ ਆ। ਸ਼ਹਿਜ਼ਾਦ ਫੇਰ
ਆਓ ਸ਼ਾਜੀ ਦੀ ਕਹਿੰਦੇ ਫੇਰ ਕਬੱਡੀ ਪੈ ਰਹੀ ਹੈ। ਮੈਂ ਫਰਿਆਦ ਦਾ ਦਿਲੋਂ ਧੰਨਵਾਦ ਕਰਦਾ ਸਾਰੇ ਨਗਰ ਜਲਾਲ ਵੱਲੋਂ, ਸਾਰੇ ਪ੍ਰਬੰਧਕਾਂ ਵੱਲੋਂ, ਕਿਉਂਕਿ ਰੋਜੇ ਖੋਲ ਕੇ ਆਉਣਾ ਇੱਕ ਵੱਡੀ ਗੱਲ ਹੈ ਤੇ ਭੁੱਖੇ ਢਿੱਡ ਖੇਡਣਾ ਇਹ ਉਦੋਂ ਵੱਡੀ ਗੱਲ ਹੈ। ਲੈ ਵੀ ਫਰਿਆਦ ਧੰਨਵਾਦ ਹੈ ਨੌਜਵਾਨਾਂ, ਜਿਉਂਦਾ ਵਸਦਾ ਰਹਿ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਆਓ ਸ਼ਾਜੀ ਵਾਪਸ, ਵੱਡੇ ਬਾਈ ਭੂਰੀ ਆ ਗਿਆ।
ਉਧਰ ਕਹਿੰਦੇ ਗਗਨ ਛਾਪਾ ਤੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਔਰ $2200 ਭੂਰੀ ਦੀਆਂ ਤਿੰਨਾਂ ਰੇਡਾਂ ਦਾ ਗਗਨ ਛਾਪਾ ਜੀ, ਉਹਦੇ ਸਾਰੇ ਸਾਥੀਆਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਇਹ ਵੱਡੇ ਮਾਨ ਨੇ ਪਹਿਲੀ ਕਹਿੰਦੇ ਰੇਡ $200 ਦੀ ਪਾ ਕੇ ਛੰਨਾ ਵਾਲਾ ਭੂਰੀ ਵਾਪਸ ਆ ਗਿਆ। ਮੇਜਰ ਬਰਾੜ ਨੇ ਮਾਨ ਬਖਸ਼ਿਆ। ਆ ਕਰਮਬਲ ਸਿੱਧੂ ਲੰਡੇ ਕੇ ਪਹਿਲਾ ਪ੍ਰਾਈਜ਼ ਜਲਾਲ ਦੇ ਵਿੱਚ ਉਹਨਾਂ ਵੱਲੋਂ, ਦੂਜਾ ਪ੍ਰਾਈਜ਼ ਵੱਡੇ ਭਾਈ ਬਲਜਿੰਦਰਾ ਭਿੰਡਰ ਇੰਗਲੈਂਡ ਤੋਂ। ਅੱਜ ਰੇਡਾਂ ਦਾ ਵੀ ਮਾਨ ਸਨਮਾਨ ਹੋਇਆ। ਆਓ ਸ਼ਹਿਜ਼ਾਦ ਤੇ ਵਿੱਕੀ ਹਰੀਕੇ ਵਾਲਾ। ਆ ਦੂਜੀ ਚੱਲੀ ਅਮਰੀਕ $200।
ਆਓ ਦੂਜੀ ਕਹਿੰਦੇ $200 ਦੀ ਚੱਲੀ ਹੈ। ਇਹਦੇ ਲਈ ਕਹਿੰਦੇ ਐਲਾਨ ਹੋਇਆ, ਮੇਜਰ ਸਿੰਘ ਬਰਾੜ ਕਹਿੰਦਾ 2026 ਚੜੂ ਤੇ ਅੱਧੇ ਕਰੋੜ ਦੀ ਗੱਡੀ ਦਿੱਤੀ ਜਾਣੀ ਹੈ, ਅੱਧੇ ਕਰੋੜ ਦੀ ਗੱਡੀ ਦਿੱਤੀ ਜਾਣੀ ਹੈ। ਆਓ ਕਹਿੰਦੇ ਭੂਰੀ ਕਬੱਡੀ ਪਾ ਰਿਹਾ ਰੁਪਿੰਦਰਾ, ਹੁਣ ਮੇਲਾ ਦੇਖ ਲਾ, ਲਾ ਦੇ ਫਿਕਰ। ਆਓ ਜਦੋਂ ਸੰਗਤ, ਜਦੋਂ ਲੋਕ, ਆਓ ਜਦੋਂ ਨਾਲ ਦੇ ਨਾਲ ਖੜ ਜਾਣ ਤੇ ਫਿਰ ਮੇਲੇ ਕਾਮਯਾਬ ਹੁੰਦੇ ਆ। ਰੇਡ ਪੈ ਗਈ ਵੱਡਿਆ।
ਆ ਕਹਿੰਦੇ 5000 ਦੀ ਰੇਡ, ਨਾਲ $200 ਵੀ ਹੈ। ਵੱਡੇ ਪੱਧਰ ਤੇ ਬਾਈ ਬਲਜਿੰਦਰਾ ਭਿੰਡਰ, ਦਵਿੰਦਰ ਪੰਨੂ ਤੇ ਜਮੇਰ ਜਲਾਲ। ਉਹ ਕਹਿੰਦੇ ਅੰਬੇ ਦੀਆਂ ਤਿੰਨ ਰੇਡਾਂ। ਰਿੱਕੀ ਹਾਂਸ ਜੀ, ਮਾਨੀ ਭੇਟਾ ਕੈਨੇਡਾ ਤੋਂ ਕਹਿੰਦੇ।
ਸਾਹਮਣੇ ਕਹਿੰਦੇ ਪਾ ਕੇ ਕਬੱਡੀ ਨੌਜਵਾਨ ਵਾਪਸ ਆ ਗਿਆ। ਇੱਕ ਤਕੜਾ ਨੰਬਰ ਮੁੰਡੇ ਨੇ ਜੋੜ ਦਿੱਤਾ। ਰੇਡਾਂ ਪੈਂਦੀਆਂ, ਫਾਈਨਲ ਮੈਚ ਹੈ। ਉਹ ਕੌਣ ਜਿੱਤ ਕੇ ਜਾਵੇਗਾ ਜਾ ਧਰਤੀ ਤੋਂ? ਆ ਕਹਿੰਦੇ
ਉਧਰ ਕਹਿੰਦੇ ਮਾਨੀ ਭੇਟਾਂ ਤੇ ਰਿੱਕੀ ਹਾਂਸ, ਉਹਨਾਂ ਵੱਲੋਂ ਸ਼ਹਿਜ਼ਾਦ ਦੀਆਂ ਦੋ ਰੇਡਾਂ ਦਾ $100 ਦਿੱਤਾ ਜਾਵੇਗਾ। ਇਹ ਡਾਲਰ ਲੱਗਦੇ ਆ, ਆਹ ਰੁਪਈਏ ਲੱਗਦੇ ਆ। ਜਲਾਲ ਦੇ ਵਿੱਚ ਫਾਈਨਲ ਖੇਡਿਆ ਜਾ ਰਿਹਾ ਹੈ। ਉਧਰ ਜਗਮੀਤ ਪੜਾਣਾ ਸਾਡਾ ਪਿੰਦਾ ਕੋਟਲਾ, ਆਹ ਚੋਟੀ ਦਾ ਜੱਫਾ, ਪਰ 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 ਆ ਸ਼ਹਿਜ਼ਾਦ ਦੰਦਾ। ਗੁਰਵਿੰਦਰ ਕੋਟਲਾ ਮੇਰ ਸਿੰਘ ਵਾਲਾ, ਨਾਲ ਪਿੰਦਾ ਬਰਾੜਾ ਅਮਰੀਕਾ ਔਰ ਜਗਮੀਤ ਪੜਾਣਾ ਤੇ ਸੋਨੀ ਵਕੀਲਾਂ ਵਾਲਾ। ਉਧਰ ਅਰਸ਼ੀ ਸਾਡਾ ਭਰਾ ਕੈਨੇਡਾ ਤੋਂ ਛਾਪੇ ਵਾਲਾ ਵੀਰ ਸਾਡਾ ਕਹਿੰਦਾ ਵੀ ਕਾਕੇ ਦਾ ਇੱਕੋ ਜੱਫਾ 5000 ਦਾ।
ਆਓ ਗੱਲ ਕਹਿੰਦੇ 5-5000 ਤੇ ਮੇਰੇ ਮਿੱਤਰੋ।
ਆ ਕਹਿੰਦੇ ਜੱਫਾ $100 ਦਾ, $100 ਦਾ। ਇਧਰ ਰਫੀਕ, ਆ ਗੱਲਾਂ ਟਿਕਾਣੇ ਲੱਗ ਗਈਆਂ ਆ, ਪਰ ਭੂਰੀ ਭੂਰੀ ਭਾਈ ਤਰਿਆ, ਉਹ ਭੂਰੀ ਭਾਈ ਤਰਿਆ, ਆ ਭੂਰੀ ਭੂਰੀ ਭੂਰੀ, ਆ ਤਾੜੀਆਂ, ਆ ਤਾੜੀਆਂ ਰਫੀਕ।
ਇਹਨੂੰ ਕਹਿੰਦੇ ਤੁੰਨ ਕੇ ਲਾਇਆ, ਤੁੰਨ ਕੇ ਲਾਇਆ, ਇਹਨੂੰ ਕਹਿੰਦੇ ਵੀ ਤੁੰਨ ਕੇ ਲਾਇਆ ਮੁੰਡੇ ਨੇ। ਆਪਣੇ ਪੈਸੇ ਲੈ ਗਿਆ ਨੌਜਵਾਨ, ਨੋਟ ਵੀ ਉਹ ਹੈ ਭਾਵੇਂ ਮੀਂਹ 'ਚ ਪਏ ਰਹਿਣ ਦੇ, ਇਹ ਨਹੀਂ ਗੱਲ ਦੇ, ਨੋਟ ਵੀ ਉਹ ਹੈ। ਆਓ ਸ਼ਾਜੀ ਦੀ ਕਬੱਡੀ ਪੈ ਰਹੀ ਹੈ। ਸੰਧੂ ਦਾ ਕਹਿੰਦੇ ਮੀਨੀਆ ਪਿੰਡ ਹੈ, ਜਿਉਂਦਾ ਵਸਦਾ ਰਹੇ ਨੌਜਵਾਨਾਂ। ਤੇ ਨਾਲ ਦੇ ਮੁੰਡੇ ਵੱਡੇ ਵੱਡੇ ਬੰਦੇ ਐ, ਵੱਡੀ ਸਿਕਿਉਰਿਟੀ ਐ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਰੇਡ ਪੈ ਗਈ ਬੂਟਿਆ।
ਆਓ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਪਰ ਫੈਸਲਾ ਕੀ ਹੈ? ਐਨ ਸਿਰੇ ਦਾ ਮੈਚ ਹੈ ਅੱਜ। ਪੌਂਡ ਵੀ ਵਰ ਗਏ, ਡਾਲਰ ਵੀ ਵਰ ਗਏ, ਰੁਪਿੰਦਰਾ ਜਲਾਲ ਵਾਲੇ ਸਿਰਾ ਕਰ ਗਏ, ਸਿਰਾ ਕਰ ਗਏ। ਅਰਸ਼ੀ ਸਾਡੇ ਵੀਰ ਵੱਲੋਂ 5000 ਦਾ ਜੱਫਾ ਜਿਹੜਾ ਇਧਰਲੀ ਸਾਈਡ ਲੱਗਾ ਰੁਪਿੰਦਰ ਅਰਸ਼ੀ ਛਾਪਾ ਸਾਡੇ ਵੀਰ ਨੇ ਵੱਡੇ ਪੱਧਰ ਤੇ 5000। ਲਾਸਟ ਰੇਡ ਕਹਿੰਦੇ ਅੰਬੇ ਦੀ $100 ਦੀ ਰਿੱਕੀ ਹਾਂਸ ਤੇ ਮਾਨੀ ਭੇਟਾਂ ਉਹਨਾਂ ਵੱਲੋਂ ਲੱਗੀ ਹੈ ਮੇਰੇ ਮਿੱਤਰੋ, ਬਹੁਤ ਧੰਨਵਾਦ। ਚੱਕੀ ਚੱਕੀ
ਇਹ ਚੱਕੀ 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 ਚੱਕੀ, ਆਓ ਚੱਕੀ ਟਰਾਈ ਕਰਦਾ। ਇਧਰ ਕਹਿੰਦੇ ਅੰਬਾ ਨੌਜਵਾਨ ਸਕਸੈਸ ਹੈ, ਅੰਬਾ ਕਾਮਯਾਬ ਹੈ। ਅੰਬਾ ਕਹਿੰਦਾ ਪਿੰਦੀ USA ਦਾ ਧੰਨਵਾਦ ਕਰਦੇ ਹੋ। ਲੈ ਵੀ ਸ਼ੇਰ ਆਏ, ਇਹ ਪਿਆਰ ਬਣਿਆ ਰਵੇ ਦਿਲੋਂ ਦੁਆਵਾਂ ਨੇ। ਆਓ ਰੇਡ ਪੈ ਗਈ ਮੇਰੇ ਮਿੱਤਰੋ, ਬੂਟੇ ਆ ਜਾ।
ਇਧਰ ਗਗਨ ਛਾਪਾ ਸਾਡਾ ਵੀਰ ਬਿੱਲੇ ਲਲਤੋ ਲਈ $100 ਦੇ ਮਾਨ ਸਨਮਾਨ, ਵੱਡੇ ਪੱਧਰ ਤੇ ਵੱਡਾ ਧੰਨਵਾਦ ਆ। ਖਿਡਾਰੀਆਂ ਲਈ ਵੀ ਡਾਲਰ ਵਰਦੇ ਆ, ਲਲਤ ਵਾਲੇ ਬਿੱਲੇ ਲਈ ਵੀ ਡਾਲਰ ਨੇ। ਰੁਪਿੰਦਰ ਨਾਲ ਪਿਆਰ। ਇਧਰ ਕਹਿੰਦੇ ਦੂਜੀ ਰੇਡ ਗਗਨ ਛਾਪਾ ਸਾਡੇ ਭਰਾ ਵੱਲੋਂ ਆ ਦੂਜੀ ਰੇਡ ਕਹਿੰਦੇ $100 ਦੀ ਅਮਰੀਕ ਸ਼ਾਹ।
ਆਓ ਕਹਿੰਦੇ 100 100 ਡਾਲਰ, ਧੰਨਵਾਦ ਆ ਵੱਡੇ ਵੀਰਾਂ ਦਾ। ਅੱਜ ਕਹਿੰਦੇ ਇੱਕ ਨਹੀਂ, ਦੋ ਨਹੀਂ, ਉਹ ਤਿੰਨ ਨਹੀਂ, ਓਏ ਚਾਰ ਨਹੀਂ, ਉਹ ਪੰਜ ਨਹੀਂ, 100 100 ਡਾਲਰ ਹੈ, 100 100 ਡਾਲਰ। ਆਓ ਕਿਵੇਂ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਇਹ ਮੇਲਾ ਕਹਿੰਦੇ ਜਲਾਲ ਪਿੰਡ ਦਾ, ਜ਼ੋਰ ਤਾਂ ਲੱਗ ਗਿਆ ਪਰ ਗੱਲ ਬਣਾਤੀ ਹੈ। ਆਓ ਜ਼ੋਰ ਤੇ ਲੱਗ ਗਿਆ, ਗੱਲ ਬਣਾਤੀ ਹੈ। ਕੱਲਾ ਜ਼ੋਰ ਨਹੀਂ ਲੱਗਾ, ਮੂਹਰੇ ਚਾਲ ਹੈ, ਮਗਰ ਕੁਰਸੀਆਂ, ਪਿੱਛੇ ਟਰਾਲੀਆਂ ਤੇ ਪਿੱਛੇ ਟਰੱਕ ਲੱਗ ਗਿਆ। ਨਾਲੇ ਜ਼ੋਰ ਲੱਗ ਗਿਆ, ਨਾਲੇ ਟਰੱਕ ਲੱਗ ਗਏ, ਨਾਲੇ ਟਰਾਲੀਆਂ। ਨੰਬਰ ਰੇਡਰ ਦਾ,
ਨੰਬਰ ਰੇਡਰ ਦਾ ਵਿੱਕੀ ਹਰੀਕੇ।
ਮੁਬਾਰਕਬਾਦ ਹੈ। ਮੈਨੂੰ ਇੰਜ ਜਾਪਦਾ ਵੀ ਕਾਫੀ ਟਾਈਮ ਬਾਅਦ ਅੱਜ ਹਰੀਕੇ ਕਲਾਂ ਦੀ ਟੀਮ ਫਾਈਨਲ ਖੇਡ ਰਹੀ ਹੈ ਰੁਪਿੰਦਰ, ਤੇ ਅੱਜ ਵਰਿੰਦਰ ਵੀ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਸ਼ੋਅ ਹੋ ਗਿਆ ਆਪਣੇ ਵੀਰ ਦੇ ਵਾਂਗ। ਆ ਰੇਡ ਕਹਿੰਦੇ $100 ਦੀ ਇੱਕੋ ਰੇਡ, ਗਗਨ ਛਾਪਾ ਸਾਡੇ ਭਰਾ ਵੱਲੋਂ ਆ ਇੱਕੋ ਰੇਡ ਦਾ $100। ਇਹ ਮਾਨ 5000 ਰੁਪਏ ਅੰਬੇ ਦਾ ਫੜ ਕੇ ਲੈ ਜਾਓ ਸ਼ੇਰੇ। ਸਾਡਾ ਵੀਰ ਬਲਜਿੰਦਰਾ ਭਿੰਡਰ ਇੰਗਲੈਂਡ ਤੇ ਨਾਲ ਦਵਿੰਦਰ ਪੰਨੂ ਤੇ ਜਮੇਰ ਜਲਾਲ ਸਾਡੇ ਵੀਰ ਨੇ, ਉਹਨਾਂ ਵੱਲੋਂ 5000। ਆ ਜੱਫਾ ਤਰਨ ਯੋਧਾ ਵਾਲਾ ਕਹਿੰਦਾ 100 5000 ਦਾ। ਤਰਨ ਯੋਧਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆ ਜੱਫਾ 5000 ਦਾ ਲੱਗ ਗਿਆ। ਐਨ ਕਹਿੰਦੇ ਚੋਟੀ ਦਾ ਮੈਚ ਅਮਰੀਕਾ ਵੇਰ ਵੇਰ ਕੇ ਆਉਂਦਾ।
ਇਹ ਵੇਰ ਵੇਰ ਕੇ ਆਉਂਦਾ, ਵੇਰ ਵੇਰ ਕੇ ਆਉਂਦਾ ਹੈ। ਇਹ ਆਇਆ ਵੀ ਕਿੱਡੀ ਦੂਰ ਤੋਂ ਹੈ, ਇਹ ਵੇਰ ਵੇਰ ਕੇ ਆਉਂਦਾ ਹੈ। ਇਹ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। 30 ਤਰੀਕ ਹੋਣੀ ਹੈ ਮਾੜੀ ਪਿੰਡ ਦਾ ਮੇਲਾ, ਮੇਲਾ ਵੀ ਚੋਟੀ ਦਾ ਹੋਣਾ। 30 ਤਰੀਕ ਨੂੰ ਲੱਖ 75, ਬੈਸਟਾਂ ਨੂੰ 31 31 ਹਜ਼ਾਰ, 30 ਤਰੀਕ ਹੋਣੀ ਹੈ। ਤੇ ਲਲਤੋਂ ਵਾਲਿਆ ਕੱਲ ਨੂੰ ਟਾਈਮ ਨਾਲ ਜੀ ਦਾਖਿਆਂ ਦੇ ਕਬੱਡੀ ਕੱਪ ਤੇ ਭੱਬਾ ਮੰਮੇ ਅਦਕ ਕੱਕਾ ਰਾੜਾ ਭਮੱਕੜ ਨਿਕਲਦੇ ਵਿਖਾਵਾਂਗੇ ਦੁਨੀਆ ਨੂੰ। ਬੋਲੇ ਸੋ ਨਿਹਾਲ।
ਅੱਜ ਦਾ ਮੇਲਾ ਬਿਨ ਵਿਘਨ ਸੰਪੂਰਨ ਹੋ ਗਿਆ ਹੈ। ਔਰ ਸ਼ਕਰਪੁਰ ਅੱਜ ਦੇ ਇਸ ਕਬੱਡੀ ਕੱਪ ਦੀ ਫਾਸਟ ਤੇ ਉਧਰ ਹਰੀਕੇ ਕਲਾਂ ਸੈਕਿੰਡ ਰਹੀ ਹੈ।
ਵੀ ਨੀਟਿਆ
ਪਿੰਦਾ ਕੋਟਲਾ, ਮੇਹਰ ਸਿੰਘ ਵਾਲਾ, ਗੁਰਵਿੰਦਰ ਬਰਾੜ, ਜਗਮੀਤ ਪੜਾਣਾ। ਜਾਫੀ ਜਿਹੜੇ ਆ ਟਿੰਬਰ ਵਾਲੀਆ ਦੱਸਿਓ।
ਸ਼ੀਰੇ ਕਿੱਥੇ
ਸ਼ਹਿਜ਼ਾਦ ਨੇ, ਇੱਕ ਮਿੰਟ ਭਾਜੀ, 8 ਰੇਡਾਂ ਪਾ ਕੇ 7 ਨੰਬਰ ਪ੍ਰਾਪਤ ਕੀਤੇ ਆ ਤੇ ਅੱਜ ਦੇ ਮੇਲੇ ਦਾ ਸ਼ਹਿਜ਼ਾਦ ਅਲੀ ਬੈਸਟ ਰੇਡਰ ਤੇ ਬੈਸਟ ਜਾਫੀ ਹੈ ਕਹਿੰਦੇ।
ਸ਼ੀਰਾ।
2 ਟੱਚ 2 ਜੱਫੇ ਤੇ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਫਰਿਆਦ ਅਲੀ ਆ ਜੀ। ਇੱਕ ਵਾਰੀ ਤਾੜੀਆਂ ਮਾਰ ਦਿਓ ਦੋ ਵੀਰਾਂ ਲਈ।
ਮੁੰਡੇ ਗੁੱਜਰਾਂ ਦੇ ਕਹਿੰਦੇ ਐਨ ਕਹਿਰ ਕਰ ਗਏ ਆ।
ਹਾਂ, ਸੈਮੀ ਮੈਚ ਦੇ ਜਿਹੜੇ ਬੈਸਟ ਰੇਡਰ ਸ਼ਹਿਜ਼ਾਦ ਤੇ ਕਾਕਾ ਸ਼ਕਰਪੁਰ, ਔਰ ਬਹੁਤ ਬਹੁਤ ਮੁਬਾਰਕਬਾਦ ਖਾਨ ਜੀ।